ਅ, ਗੱਲ ਚੱਲੀ Rajvir Jawanda ਦੇ ਕੇਸ ਤੋਂ ਬਾਅਦ ਕਿ ਠੀਕ ਹੈ, ਜਿਹੜੇ ਆਏ ਆ ਜਾਣਾ ਸਭ ਨੇ ਆ, ਪਰ ਗਏ ਕਿਵੇਂ, ਕਿ ਅਵਾਰਾ ਪਸ਼ੂਆਂ ਦੇ ਕਰਕੇ ਉਹਨਾਂ ਦੀ ਮੌਤ ਹੋਈ ਹੈ, ਕੁਝ ਲੋਕਾਂ ਦਾ ਇਹ ਵੀ ਪੱਖ ਹੈ, ਉਹਦੇ ਉੱਤੇ ਕੰਟਰੋਲ ਹੋਣਾ ਚਾਹੀਦਾ।
ਝੂਠ ਬੋਲਦੇ ਨੇ ਜਿਹੜੇ ਇਹ ਕਹਿੰਦੇ ਨੇ। ਇੱਕ ਸਾਹ ਆਉਣਾ, ਇੱਕ ਦੂਜਾ ਨਹੀਂ ਆਉਣਾ, ਇਹਦੀ ਕੋਈ ਗਰੰਟੀ ਨਹੀਂ। ਬੰਦਾ ਬੈਠਾ ਬੈਠਾ ਐਂ ਚਲੇ ਜਾਂਦਾ, ਕੀ ਕਹਿ ਸਕਦੇ ਹਾਂ? ਕਿਸੇ ਦਾ ਕੋਈ ਕਸੂਰ ਨਹੀਂ। ਇਹ ਹੋਣੀਆਂ ਬਣੀਆਂ ਕਿ ਕਿਸੇ ਵਿੱਚ ਜਾਨਵਰ ਵੱਜਿਆ, ਕਿਸੇ ਵਿੱਚ ਟਰੱਕ ਵੱਜਿਆ, ਕਿਸੇ ਵਿੱਚ ਬਾਥਰੂਮ ਤੋਂ ਡਿੱਗ ਗਿਆ, ਕਿਸੇ ਦੇ ਸਿਰ 'ਚ ਰੋਡ ਵੱਜੀ ਹੈ, ਕੋਈ ਹਾਰਟ ਅਟੈਕ ਹੋ ਗਿਆ, ਕੋਈ ਆਹ ਹੋ ਗਿਆ।
ਮੈਂ Varinder Ghuman ਦੀ ਗੱਲ ਕਰਨਾ ਚਾਹੁੰਦਾ। ਆਪਰੇਸ਼ਨ ਕਰਾਉਣ ਤੋਂ ਪਹਿਲਾਂ ਵੀਡੀਓ ਪਾ ਕੇ ਬੜਾ ਹੱਸਦਾ ਖੇਡਦਾ ਚਿਹਰਾ, ਬਾਅਦ ਵਿੱਚ ਪਤਾ ਲੱਗਦਾ ਕਿ ਸਰੀਰ ਦਾ ਰੰਗ ਵੀ ਬਦਲ ਗਿਆ ਤੇ ਸਾਡੇ ਵਿਚਕਾਰ ਵੀ ਨਹੀਂ ਰਿਹਾ।
ਉਹਦੀ ਡਾਲੀ 'ਚ ਇੱਕ ਪੱਤਾ ਟੁੱਟੇ ਤੇ ਉਸ ਬਾਪੂ ਦਾ ਸੀਨਾ ਨਾ ਫਟੇ ਤਾਂ ਹੋਰ ਕੀ ਹੋਵੇ? ਮੇਰਾ ਉਹ ਹਾਲ। ਮੇਰੇ ਲਈ ਇਹ ਉਹ ਮਕਾਮ ਹੈ ਕਿ ਮੈਂ ਆਪਣੇ ਪੁੱਤਰ ਦੀ ਲਾਸ਼ ਮੋਢੇ ਤੇ ਚੱਕ ਕੇ ਸਿਵਿਆਂ ਤੇ ਲੱਗੇ।
ਬੈਕ ਟੂ ਬੈਕ ਦੋ ਜਿਹੜੇ ਝਟਕੇ ਲੱਗੇ Rajvir Jawanda ਤੇ Varinder Ghuman, ਉਸ ਮਸਲੇ ਦੇ ਵਿੱਚ ਸਾਰਿਆਂ ਨੇ ਆਪੋ ਆਪਣੀ ਰਾਏ ਰੱਖੀ ਹੈ। ਇਸ ਵਕਤ ਮੇਰੇ ਨਾਲ ਮਸ਼ਹੂਰ ਅਦਾਕਾਰ ਤੇ ਕ੍ਰਿਕਟਰ Yograj Singh ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹ ਕੀ ਸੋਚਦੇ ਆ, ਉਹਨਾਂ ਦੇ ਮਨ ਦਾ ਕੀ ਵਿਚਾਰ ਹੈ, ਕਿਉਂਕਿ ਰਾਏ ਆਪੋ ਆਪਣੀ ਹੁੰਦੀ ਹੈ, ਸਮਝ ਆਪੋ ਆਪਣੀ ਹੁੰਦੀ ਹੈ। ਉਹ ਸਾਡੇ ਨਾਲ ਖੁਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਯੋਗਰਾਜ ਜੀ, ਉਤਰਾਅ ਚੜ੍ਹਾਅ ਵੀ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ, ਦੁੱਖ ਸੁੱਖ ਵੀ ਬਣਿਆ, ਪਰ ਜਦੋਂ ਜਵਾਨੀ ਭਰ ਦੇ ਵਿੱਚੋਂ ਰੂਹਾਂ ਸਾਡੇ ਵਿਚਕਾਰੋਂ ਜਾਂਦੀਆਂ ਨੇ ਤੇ ਉਹ ਇੱਕ ਬਹੁਤ ਵੱਡੇ ਝਟਕੇ ਹੁੰਦੇ ਆ। ਮੈਂ Varinder Ghuman ਦੀ ਗੱਲ ਕਰਨਾ ਚਾਹੁੰਦਾ। ਆਪਰੇਸ਼ਨ ਕਰਾਉਣ ਤੋਂ ਪਹਿਲਾਂ ਵੀਡੀਓ ਪਾ ਕੇ ਬੜਾ ਹੱਸਦਾ ਖੇਡਦਾ ਚਿਹਰਾ, ਬਾਅਦ ਵਿੱਚ ਪਤਾ ਲੱਗਦਾ ਕਿ ਸਰੀਰ ਦਾ ਰੰਗ ਵੀ ਬਦਲ ਗਿਆ ਤੇ ਸਾਡੇ ਵਿਚਕਾਰ ਵੀ ਨਹੀਂ ਰਿਹਾ।
ਬੇਟਾ, ਗੱਲ ਇਹ ਹੈ ਕਿ ਮੇਰੀ ਜ਼ਿੰਦਗੀ ਦੋ ਪੱਖਾਂ ਦੇ ਵਿੱਚ ਰਹੀ ਹੈ, ਦੁਨਿਆਵੀ ਜਿਹੜੇ ਆਪਾਂ ਜਿਸਮਾਂ 'ਚ ਬੈਠੇ, ਇਸ ਤੋਂ ਬਾਹਰ ਨਿਕਲ ਕੇ ਖੁਦਾ, ਉਹ ਦੁਨੀਆ ਕਿਸੇ ਨੇ ਦੇਖੀ ਨਹੀਂ, ਪਰ ਉਸ ਦੁਨੀਆ 'ਚ ਕੀ ਹੋ ਰਿਹਾ ਮੈਂ ਤੁਹਾਨੂੰ ਦੱਸਦਾ। ਉਸ ਦੁਨੀਆ ਦੇ ਵਿੱਚ ਹਰ ਪਲ ਹਰ ਘੜੀ ਇੱਕ ਆ ਰਿਹਾ, ਇੱਕ ਜਾ ਰਿਹਾ, ਇੱਕ ਆ ਰਿਹਾ, ਇੱਕ ਜਾ ਰਿਹਾ। ਲਾਈਨ ਲਾ ਕੇ ਖੜੇ ਆ ਦੇਵੀ ਦੇਵਤੇ ਵੀ ਸਾਰੇ ਕਿ ਮਹਾਰਾਜ ਸਾਨੂੰ ਵੀ ਭੇਜੋ, ਅਸੀਂ ਵੀ ਜਨਮ ਲੈਣਾ, ਅਸੀਂ ਵੀ ਜਾਣਾ, ਅਸੀਂ ਵੀ ਕਰਮ ਨਵਾਜੀ ਆਪਦੀ ਕਰਨੀ। ਰੱਬ ਜ ਜਿਸਮ ਬਣਾ ਰਿਹਾ, ਸ਼ਕਲਾਂ ਬਣਾ ਰਿਹਾ, ਤੁਹਾਨੂੰ ਮੈਨੂੰ ਪੈਦਾ ਕਰ ਰਿਹਾ, ਆਪਣੇ ਵਿਆਹ ਹੋ ਰਹੇ ਨੇ, ਬੱਚੇ ਪੈਦਾ ਹੋ ਰਹੇ ਨੇ, ਬੱਚੇ ਜਵਾਨ ਹੋ ਰਹੇ ਨੇ। ਇਸ ਤਰ੍ਹਾਂ ਇੱਕ ਸਿਲਸਿਲਾ ਚੱਲ ਰਿਹਾ ਜਦ ਦੀ ਇਨਸਾਨੀਅਤ ਬਣੀ ਹੈ, ਜਦ ਦੀ ਇਹ ਦੁਨੀਆ ਸਾਜੀ ਗਈ ਹੈ। ਹੁਣ ਜਦ ਆਪਾਂ ਜਿਸਮ ਦੇ ਵਿੱਚ ਆ ਜਾਂਦੇ ਹਾਂ ਤਾਂ ਇੱਕ ਜਜ਼ਬਾਤ ਪੈਦਾ ਹੋ ਜਾਂਦੇ, ਉੱਥੇ ਜਜ਼ਬਾਤ ਹੈ ਨਹੀਂ ਜਿੱਥੋਂ ਸਭ ਕੁਝ ਹੋ ਰਿਹਾ, ਸੱਚਖੰਡ ਕਹਿੰਦੇ ਉਹਨੂੰ। ਉਹਦੇ ਵਿੱਚ ਤੁਸੀਂ ਮੈਂ ਥੋੜ੍ਹਾ ਮੇਰਾ ਰਿਸ਼ਤਾ ਹੈ, ਉਹਦੇ ਵਿੱਚ ਰੱਬ ਨੇ ਇੱਕ ਐਸੀ ਜੋਤ ਜਲਾਈ ਹੈ, ਸ਼ਰੀਰਾ ਮੇਰਿਆ ਤੁਝ ਮੇ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ, ਜਗ ਮੇ ਆ ਕੇ ਕਿਆ ਤੂੰ ਕਰਮ ਕਮਾਇਆ। ਉਹ ਬੇਟਾ ਜੀ ਜਿਹੜੇ ਜਜ਼ਬਾਤ ਨੇ ਤੁਹਾਡੇ ਮੇਰੇ ਇਸ ਤਰ੍ਹਾਂ ਹੀ ਜੁੜੇ ਆ ਸਾਰਿਆਂ ਦੇ। ਮੈਂ ਤੁਹਾਨੂੰ ਕਹਿ ਦਿਆਂ ਤੂੰ ਮੇਰਾ ਬੇਟਾ ਹੈ ਤੇ ਕੀ ਮੈਨੂੰ ਪ੍ਰੂਵ ਕਰਨਾ ਪਊਗਾ ਕਿ ਤੂੰ ਮੇਰਾ ਬੇਟਾ ਨਹੀਂ ਹੈ? ਉਹ ਮੇਰੀ ਆਤਮਾ ਦਾ ਇੱਕ ਜਜ਼ਬਾਤ ਹੈ, ਪਿਆਰ ਹੈ। ਸਾਚ ਕਹੂੰ ਜਿਨ ਸਭੀ ਸੁਣ ਲਓ ਸਭੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀ ਕਹਾਣੀ ਹੈ ਨਾ ਜਿਹੜੀ, ਇਹ ਦੋ ਪਾਸੇ ਚੱਲਦੀ ਹੈ। ਇੱਕ ਪਾਸਾ ਕਿ ਮੈਂ ਆਪਣਾ ਸਾਰਾ ਕੁਝ ਤੇਰੇ ਲਈ ਕੁਰਬਾਨ ਕਰ ਦਿਆਂ, ਇਹ ਮੇਰੀ ਪਿਆਰ ਦੀ ਕਹਾਣੀ ਦਸਵੇਂ ਪਾਤਸ਼ਾਹ ਨੇ ਸਿਖਾਈ। ਦੂਜਾ ਪਾਸਾ ਇਹ ਹੈ ਕਿ ਤੈਨੂੰ ਮੇਰੇ ਨਾਲ ਪ੍ਰੇਮ ਹੈ, ਮੈਨੂੰ ਤੇਰੇ ਨਾਲ ਪ੍ਰੇਮ ਹੈ। ਉਹ ਪ੍ਰੇਮ ਦਾ ਬੰਧਨ ਜਦ ਬੱਚਾ ਰੋਂਦਾ ਹੁੰਦਾ ਨਾ ਢਿੱਡ 'ਚੋਂ ਬਾਹਰ, ਉਦੋਂ ਪਤਾ ਲੱਗਦਾ ਕਿ ਉਹ ਰੱਬ ਦੀ ਉਂਗਲ ਛੁੱਟ ਗਈ ਉੱਥੋਂ। ਪਰ ਮਾਂ ਨੇ ਉਹਨੂੰ ਲਾ ਲਿਆ ਆਪਣੇ ਸੀਨੇ ਨਾਲ, ਉਹਨੂੰ ਉਹੀ ਪਿਆਰ, ਉਹੀ ਜਜ਼ਬਾਤ, ਸਾਰਾ ਕੁਝ ਮਿਲਿਆ ਜੋ ਉਹਨੂੰ ਅੰਦਰ ਮਿਲ ਰਿਹਾ ਸੀ, ਕਿਉਂਕਿ ਰੱਬ ਨੇ ਸਾਰੀ ਸ੍ਰਿਸ਼ਟੀ ਪ੍ਰੇਮ ਨਾਲ ਹੀ ਬਣਾਈ। ਇਹ ਪ੍ਰੇਮ ਦੀ ਕਹਾਣੀ ਹੈ ਕਿ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਆਪਾਂ ਨੂੰ ਕਿਸੇ ਦੇ ਜਾਣ ਦਾ ਕਿੰਨਾ ਕੁ ਦੁੱਖ ਹੁੰਦਾ, ਉਹ ਬਿਆਨ ਆਪਾਂ ਅਲਫਾਜ਼ਾਂ 'ਚ ਨਹੀਂ ਕਰ ਸਕਦੇ। ਸਿੱਧੂ ਮੂਸੇਵਾਲਾ ਸੀ, ਕੋਈ ਸੀ, ਸਾਰੇ ਸੀ। ਆ ਬੇਟੇ ਦੀ ਤੁਸੀਂ ਗੱਲ ਸੁਣਾਈ, ਕਿਆ ਸਰੀਰ ਸੀ, ਕਿਆ ਬਾਤ ਸੀ। ਜਵੰਦਾ ਬਿਆਨ ਮੈਂ ਵੀ ਨਹੀਂ ਕਰ ਸਕਦਾ, ਕਿਉਂਕਿ ਮੈਂ ਇਸ ਦੁਨੀਆ ਦੇ ਵਿੱਚ ਇੱਕ ਜਿਸਮ 'ਚ ਰਹਿ ਰਿਹਾ। ਪਰ ਜਦ ਮੈਂ ਜਿਸਮ 'ਚੋਂ ਬਾਹਰ ਨਿਕਲਦਾ ਤੇ ਮੈਂ ਦੇਖਦਾ ਕਿ ਇਹ ਤਾਂ ਸਾਰਾ ਕੁਝ ਪਲ ਪਲ ਹੋ ਰਿਹਾ। ਉਹ ਜਿਹੜੇ ਬੰਦੇ ਗਏ ਨੇ ਉਹ ਤੁਹਾਡੇ ਸਾਹਮਣੇ ਹੀ ਬੈਠੇ ਹੈ। ਬਾਪੂ ਜੀ ਕੀ ਹਾਲ ਹੈ, ਇਹ ਕਿਉਂ ਰੋ ਰਹੇ ਹੈ? ਬਾਪੂ ਜੀ ਕੀ ਹੋ ਗਿਆ ਇਹਨਾਂ ਨੂੰ, ਇਹ ਕਿਉਂ ਰੋਂਦੇ ਹੈ? ਇਹ ਮੈਨੂੰ ਕਹਿਣਾ ਪੈਂਦਾ, ਪੁੱਤ ਇਹ ਤਾਂ ਰੋਂਦੇ ਆ ਕਿਉਂਕਿ ਇਹ ਤੁਹਾਨੂੰ ਦੇਖ ਨਹੀਂ ਪਾ ਰਹੇ, ਮਹਿਸੂਸ ਨਹੀਂ ਕਰ ਪਾ ਰਹੇ। ਮੈਂ ਇਹਨਾਂ ਰੂਹਾਂ ਨੂੰ ਮਹਿਸੂਸ ਕਰਦਾ
ਅੱਜ ਵੀ।
ਅੱਜ ਵੀ ਇਹ ਮੇਰੇ ਕੋਲ ਹੀ ਨੇ, ਮੇਰੇ ਨਾਲ ਗੱਲਾਂ ਕਰਦੇ ਨੇ, ਕਿਉਂਕਿ ਮੈਂ ਇਹਨਾਂ ਨੂੰ ਆਪਣੇ ਬੱਚੇ ਸਮਝਦਾ। ਮੇਰੀ ਅੱਖ ਤਾਂ ਗਿੱਲੀ ਹੁੰਦੀ ਹੈ ਕਿਉਂਕਿ ਉਹ ਮੇਰੇ ਨਾਲ ਨੇ, ਦੁਨੀਆ 'ਚ ਜੋ ਵੀ ਗਏ ਨੇ ਮੇਰੇ ਬੱਚੇ ਹੈ। ਕਿਉਂਕਿ ਮੈਨੂੰ ਸਾਰੇ ਜਦ ਬਾਪੂ ਜੀ ਕਹਿੰਦੇ ਆ ਨਾ, ਤੇ ਮੈਨੂੰ ਐਂ ਲੱਗਦਾ ਤੁਸੀਂ ਸਾਰੇ ਮੇਰੇ ਹੋ। ਮੈਂ ਕਿੱਡਾ ਵੱਡਾ ਹਾਂ, ਐ ਮਹਾਰਾਜ ਤੂੰ ਕਿੱਡਾ ਵੱਡਾ ਮੈਨੂੰ ਕਰਤਾ ਕਿ ਸਾਰੀ ਦੁਨੀਆ ਮੈਨੂੰ ਬਾਪੂ ਕਹਿੰਦੀ ਹੈ। ਓਏ ਹੋਏ, ਉਸ ਬਾਪੂ ਦੀ ਡਾਲੀ 'ਚ ਇੱਕ ਪੱਤਾ ਟੁੱਟੇ ਤੇ ਉਸ ਬਾਪੂ ਦਾ ਸੀਨਾ ਨਾ ਫਟੇ ਤਾਂ ਹੋਰ ਕੀ ਹੋਵੇ। ਮੇਰਾ ਉਹ ਹਾਲ ਆ। ਮੇਰੇ ਲਈ ਇਹ ਉਹ ਮਕਾਮ ਹੈ ਕਿ ਮੈਂ ਆਪਣੇ ਪੁੱਤਰ ਦੀ ਲਾਸ਼ ਮੋਢਿਆਂ ਤੇ ਚੱਕ ਕੇ ਸਿਵਿਆਂ ਤੇ ਲੈ ਕੇ ਗਿਆ। ਇਸ ਤੋਂ ਵੱਡਾ ਦੁੱਖ ਨਹੀਂ ਹੋ ਸਕਦਾ। ਪਰ ਇਹ ਦੁੱਖ ਅੱਖ 'ਚੋਂ ਹੰਝੂ ਉਦੋਂ ਤੱਕ ਹੀ ਨੇ ਬੇਟਾ, ਜਦ ਤੱਕ ਤੂੰ ਤੇ ਮੈਂ ਇਸ ਜਿਸਮ 'ਚ ਬੈਠੇ ਹਾਂ। ਜਿਸਮ 'ਚੋਂ ਬਾਹਰ ਸਭ ਨੇ ਜਾਣਾ, ਕੋਈ ਜਿਉਂਦੇ ਜੀ ਚਲੇ ਜਾਂਦੇ ਆ ਪਰਮਾਤਮਾ ਨਾਲ ਜੁੜ ਕੇ, ਕੋਈ ਊਂ ਨਿਕਲ ਜਾਂਦੇ ਆ। ਦੁੱਖ ਆਪਾਂ ਨੂੰ ਤਾਂ ਹੈ ਕਿਉਂਕਿ ਆਪਾਂ ਨੂੰ ਦੇਖ ਨਹੀਂ ਪਾ ਰਹੇ। ਜੇ ਮੈਂ ਤੁਹਾਨੂੰ ਇਹ ਕਹਾਂ ਕਿ ਜਵੰਦਾ ਇੱਥੇ ਬੈਠਾ ਦੇਖ ਮਿਲਣਾ, ਤੇ ਬਾਪੂ ਦਾ ਦਿਮਾਗ ਖਰਾਬ ਹੋਇਆ ਹੈ। ਓਏ ਆਹ ਮੁੰਡੇ ਇੱਥੇ ਬੈਠੇ ਦੇਖਤਾ ਸੀ, ਆ ਆ ਤੁਰੇ ਫਿਰਦੇ ਆ। ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਕਿ ਇਹਨਾਂ ਨੂੰ ਢੂੰਡਦੀ ਹੈ, ਤੂੰ ਚਾਰਾਂ ਦੀ ਗੱਲ ਕਰਦੀ। ਓਹੋ, ਮੈਂ ਤਾਂ ਤੈਨੂੰ ਅਰਬਾਂ ਖਰਬਾਂ ਦੇ ਚੱਲਿਆ। ਮਾਤਾ ਸਾਹਿਬ ਕੌਰ, ਤੈਨੂੰ ਮੈਂ ਖਾਲਸੇ ਦੀ ਮਾਂ ਬਣਾਤੀ।
ਹਜ਼ਾਰਾਂ ਖਾਲਸੇ ਜੰਮਦੇ ਉਹਨੇ। ਇਹ ਗੱਲ ਸਿਰਫ ਸੋਚ ਦੀ ਹੈ, ਔਰ ਸੋਚ ਨੂੰ ਜਦੋਂ ਆਪਾਂ ਕਿਸੇ ਪਾਸੇ ਲੈ ਕੇ ਜਾਂਦੇ ਨਾ ਬੇਟਾ, ਉਦੋਂ ਦੁੱਖ ਦਿੰਦੀ ਹੈ ਕਿ ਮੇਰੇ ਕੋਲ ਜਿਸਮ ਕਿਉਂ ਨਹੀਂ ਹੈਗਾ। ਜਿਸ ਨੂੰ ਰੂਹ ਦੀ ਗੱਲ ਆ ਗਈ ਨਾ, ਉਹ ਕਦੇ ਵੀ ਜ਼ਿੰਦਗੀ 'ਚ ਵੱਖ ਨਹੀਂ ਹੁੰਦੇ। ਇਹ ਜਿਸਮ ਹੀ ਹੈ ਜਿਹੜੇ ਆਪਾਂ ਨੂੰ ਤੰਗ ਕਰਦੇ ਆ। ਇਹ ਉਹਦੀ ਨੀਰ ਨੇ, ਉਹਦਾ ਦੁੱਖ ਹੈ। ਰਹਿਣਾ ਥੋੜ੍ਹੀ ਦੇਰ ਹੈ। ਮਾਂ ਨੌ ਮਹੀਨੇ ਬੱਚੇ ਨੂੰ ਢਿੱਡ 'ਚ ਰੱਖਦੀ, ਪੁੱਤ ਮੇਰਿਆ, ਤੇ ਪੁੱਤਰ ਜਵਾਨ ਚਲਾ ਜਾਵੇ ਤਾਂ ਨਾ ਮਰਦੀ ਨਹੀਂ। ਕਿਉਂ ਨਹੀਂ ਮਰਦੀ? ਪਰ ਉਹਦੀ ਰੂਹ ਚਲੀ ਜਾਂਦੀ ਹੈ। ਸੋ ਜਿਸਮ ਤੇ ਰੂਹ ਦਾ ਇੰਨਾ ਕੀ ਮੇਲ ਹੈ ਜਿਹੜਾ ਮੈਂ ਤੁਹਾਨੂੰ ਸੁਣਾ।
ਤੁਸੀਂ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ। ਕੁਝ ਲੋਕ ਜਿਹੜੇ ਬਹੁਤ ਜ਼ਿਆਦਾ ਭਾਵੁਕ ਹੋ ਕੇ ਜੁੜੇ ਹੁੰਦੇ ਆ, ਉਹ ਕਹਿੰਦੇ ਬੇਵਕਤੀਆਂ ਮੌਤਾਂ ਸਾਨੂੰ ਜੀਣ ਨਹੀਂ ਦਿੰਦੀਆਂ। ਇੱਕ ਗੱਲ ਚੱਲੀ Rajvir Jawanda ਦੇ ਕੇਸ ਤੋਂ ਬਾਅਦ ਕਿ ਠੀਕ ਹੈ, ਜਿਹੜੇ ਆਏ ਆ ਜਾਣਾ ਸਭ ਨੇ ਆ, ਪਰ ਗਏ ਕਿਵੇਂ? ਕਿ ਅਵਾਰਾ ਪਸ਼ੂਆਂ ਦੇ ਕਰਕੇ ਉਹਨਾਂ ਦੀ ਮੌਤ ਹੋਈ ਹੈ, ਕੁਝ ਲੋਕਾਂ ਦਾ ਇਹ ਵੀ ਪੱਖ ਹੈ, ਉਹਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਤੁਹਾਡਾ ਕੀ ਮੰਨਣਾ?
ਝੂਠ ਬੋਲਦੇ ਨੇ ਜਿਹੜੇ ਇਹ ਕਹਿੰਦੇ ਨੇ ਕਿ ਕਿਸੇ ਦੀ ਮੌਤ ਤੋਂ ਬਾਅਦ ਜੀ ਨਹੀਂ ਪਾਉਂਦੇ, ਝੂਠ ਹੈ। ਕਿਉਂ? ਤੇ ਫਿਰ ਜਿਉਂਦੇ ਕਿਉਂ, ਫਿਰ ਮਰ ਕਿਉਂ ਨਹੀਂ ਜਾਂਦੇ? ਕੌਣ ਮਰਿਆ ਕਿਸੇ ਦੇ ਨਾਲ? ਜ਼ੁਬਾਨ ਚੋਂ ਗੱਲ ਹੀ ਹੈ। ਸਾਲ ਬਾਅਦ, ਦੋ ਸਾਲ ਬਾਅਦ ਮਾਂ ਵੀ ਕਹਿਣ ਲੱਗ ਜਾਂਦੀ ਹੈ, ਹੋਣੀ ਸੀ, ਭਾਣਾ ਸੀ। ਠੀਕ ਹੈ, ਉਹ ਵਕਤ ਕਿੱਥੇ ਗਿਆ ਕਿ ਜਿਸ ਵਕਤ ਨੂੰ ਤੁਸੀਂ ਕਹਿ ਰਹੇ ਹੋ ਕਿ ਜੀ ਨਹੀਂ ਪਾਉਂਦੇ? ਕਿਸੇ ਦਾ ਕੋਈ ਕਸੂਰ ਨਹੀਂ। ਰੱਬ ਨੇ ਜਦ ਪੈਦਾ ਕੀਤਾ, ਮੌਤ ਨਾਲ ਲਿਖੀ ਹੈ। ਠੀਕ ਹੈ, ਮੰਨਦੇ ਹੋ ਗੁਰੂਆਂ ਨੂੰ, ਪੀਰਾਂ ਨੂੰ? ਕੀ ਗ੍ਰੰਥਾਂ 'ਚ ਲਿਖਿਆ, ਗੁਰਬਾਣੀ 'ਚ ਕੀ ਲਿਖਿਆ ਕਿ ਕੋਈ ਪਤਾ ਨਹੀਂ। ਗੁਰੂ ਨਾਨਕ ਦੇਵ ਜੀ ਨੂੰ ਮਰਦਾਨਾ ਜੀ ਨੇ ਪੁੱਛਿਆ, ਮੌਤ ਕਿੱਡੀ ਕੁ ਦੂਰ ਹੈ? ਗੁਰੂ ਨਾਨਕ ਜੀ ਸਵਾਲ ਕਰਦੇ ਮਰਦਾਨੇ ਨੂੰ ਤੇ ਬਾਲੇ ਨੂੰ। ਉਹ ਕਹਿੰਦੇ ਮਹਾਰਾਜ ਸਵੇਰ ਦਾ ਸੂਰਜ ਚੜ੍ਹਿਆ, ਪਤਾ ਨਹੀਂ ਸ਼ਾਮ ਦਾ ਦੇਖਣਾ ਹੀ ਦੇਖਣਾ। ਉਹ ਕਹਿੰਦੇ ਐਡੀ ਦੂਰ ਮੌਤ, ਐਡੀ ਦੂਰ ਹੈ? ਮਰਦਾਨਾ ਜੀ ਕੀ ਹੋ ਗਿਆ ਤੁਹਾਨੂੰ? ਬਾਲਾ ਜੀ ਤੁਸੀਂ ਦੱਸੋ। ਕਹਿੰਦੇ ਮਹਾਰਾਜ ਹੁਣ ਤਾਂ ਦੁਪਹਿਰ ਹੋ ਗਈ ਹੈ, ਸ਼ਾਮ ਨੂੰ ਪਤਾ ਨਹੀਂ ਸੂਰਜ ਦੇਖਣਾ ਕਿ ਦੇਖਣਾ। ਕਹਿੰਦੇ ਵੀ ਇੰਨੀ ਦੇਰ ਹੋ ਗਈ ਨਾਲ ਰਹਿੰਦੇ, ਤੁਹਾਨੂੰ ਪਤਾ ਨਹੀਂ ਲੱਗਿਆ? ਕਹਿੰਦੇ ਮਹਾਰਾਜ ਤੁਸੀਂ ਖੁਦਾ ਦੇ ਬੰਦੇ ਹੋ, ਤੁਸੀਂ ਫਕੀਰ ਬੰਦੇ ਹੋ, ਤੁਸੀਂ ਦੱਸੋ, ਸਾਨੂੰ ਕੀ ਪਤਾ। ਮੌਤ ਇੱਕ ਦਮੀ ਹੈ ਆਪਾਂ, ਇੱਕ ਦਮ ਆਵੇ ਕਿ ਨਾ ਆਵੇ ਰਾਮ। ਇੱਕ ਸਾਹ ਆਉਣਾ ਇੱਕ ਦੂਜਾ ਨਹੀਂ ਆਉਣਾ, ਇਹਦੀ ਕੋਈ ਗਰੰਟੀ ਨਹੀਂ। ਬੰਦਾ ਬੈਠਾ ਬੈਠਾ ਐਂ ਚਲੇ ਜਾਂਦਾ, ਕੀ ਕਹਿ ਸਕਦੇ ਹਾਂ? ਕਿਸੇ ਦਾ ਕੋਈ ਕਸੂਰ ਨਹੀਂ। ਇਹ ਹੋਣੀਆਂ ਬਣੀਆਂ ਕਿ ਕਿਸੇ ਦੇ ਵਿੱਚ ਜਾਨਵਰ ਵੱਜਿਆ, ਕਿਸੇ ਵਿੱਚ ਟਰੱਕ ਵੱਜਿਆ, ਕਿਸੇ ਵਿੱਚ ਬਾਥਰੂਮ ਤੋਂ ਡਿੱਗ ਗਿਆ, ਕਿਸੇ ਦੇ ਸਿਰ 'ਚ ਰੋਡ ਵੱਜੀ ਹੈ, ਕੋਈ ਹਾਰਟ ਅਟੈਕ ਹੋ ਗਿਆ, ਕੋਈ ਆਹ ਹੋ ਗਿਆ। ਇਹ ਸਭ ਚੀਜ਼ਾਂ ਜਿਹੜੀਆਂ ਨੇ ਨਾ, ਇਹ ਉਹਨੇ ਲਿਖਿਆ। ਸ਼ਲੋਕ ਮਹੱਲਾ ਨੌਵਾਂ ਪੜ੍ਹੋ। ਮੈਂ ਉਹ ਸਾਰਿਆਂ ਨੂੰ ਪੁੱਛਦਾ ਜਿਹੜੇ ਗ੍ਰੰਥਾਂ ਨੂੰ ਪੜ੍ਹਦੇ ਆ ਤੇ ਮੰਨਦੇ ਆ, ਪੜ੍ਹਦੇ ਹੋ ਮੰਨਦੇ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਕੀ ਲਿਖਦੇ ਸੀ? ਤਾਂ ਕੀ ਚਿੰਤਾ ਕੀਜੀਏ ਜੋ ਅਨਹੋਣੀ ਹੋਏ।
ਅਨਹੋਣੀ ਤਾਂ ਹੈ ਹੀ ਨਹੀਂ ਇੱਥੇ, ਸਭ ਕੁਝ ਹੋਣਾ ਹੈ, ਲਿਖਿਆ ਪਿਆ ਉੱਥੇ, ਕਿਹਨੇ ਕਿੰਨਾ ਚਿਰ ਰਹਿਣਾ, ਕਿਹਨੇ ਕਿੰਨਾ ਚਿਰ ਜਾਣਾ। ਹਾਂ, ਇਹ ਮੰਨਣਾ ਔਖਾ ਹੈ, ਪਰ ਇਹ ਕਹਿ ਦੇਣਾ ਕਿ ਜੀਣਾ ਔਖਾ ਹੋ ਜਾਂਦਾ, ਇਹ ਝੂਠ।
ਮਤਲਬ ਇਹ ਗੱਲਾਂ ਹੀ ਆ ਕਹਿਣ।
ਜੇ ਮਾਂ ਜਿਉ ਸਕਦੀ ਹੈ ਪੁੱਤ ਬਗੈਰ, ਤਾਂ ਫਿਰ ਤੁਸੀਂ ਮੈਂ ਤੇ ਕੀ ਹੈ ਕਿਸੇ ਦੇ ਲੱਗਦੇ।
ਇੱਕ ਸਵਾਲ ਦੂਜੇ ਪੱਖ ਤੋਂ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ, ਜਵਾਬ ਤੁਹਾਡੀ ਮਰਜ਼ੀ ਦਾ ਹੈ। ਤੁਸੀਂ ਬਹੁਤ ਸਾਰੇ ਸਪੋਰਟਸ ਦੇ ਵਿੱਚ ਹਜ਼ਾਰਾਂ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਤਿਆਰ ਕੀਤਾ ਔਰ ਉਹ ਮੁਕਾਮ ਤੇ ਵੀ ਪਹੁੰਚੇ। Varinder Ghuman ਦੀ ਗੱਲ ਕਰੀਏ, ਕਹਿੰਦੇ ਐਡਾ ਮਜ਼ਬੂਤ ਸਰੀਰ ਹੋਵੇ, ਸਰਜਰੀ ਤੋਂ ਪਹਿਲਾਂ ਬਿਲਕੁਲ ਸਹੀ ਸਲਾਮਤ ਵੀਡੀਓ ਪਾ ਰਿਹਾ, ਬਾਅਦ ਵਿੱਚ ਸਰਜਰੀ ਹੋਣ ਤੋਂ ਤੁਰੰਤ ਤੀਹ ਪੈਂਤੀ ਮਿੰਟ ਦੇ ਵਿੱਚ ਅਚਾਨਕ ਮੌਤ ਹੋ ਜਾਣੀ, ਕਹਿੰਦੇ ਡਾਕਟਰਾਂ ਦੀ ਕਿਤੇ ਨਾ ਕਿਤੇ ਅਣਗਹਿਲੀ ਰਹੀ ਹੈ, ਉਹਦੇ ਬਾਰੇ ਇਹ ਕਿਹਾ ਜਾ।
ਰਾਵਣ ਕਿੱਡਾ ਵੱਡੀ ਦੇਹ ਸੀ, ਦਸ ਸਿਰਾਂ ਦਾ ਮਾਲਕ ਸੀ, ਉਹ ਅਸਮਾਨ ਤੱਕ ਲੱਗਦਾ ਸੀ ਜਦ ਰਾਮਚੰਦਰ ਜੀ ਤੀਰ ਚਲਾ ਰਹੇ ਸੀ, ਪਰ ਜਿਹੜਾ ਖਿੱਚ ਕੇ ਮਾਰਿਆ ਨਾ, ਧੁੰਨੀ 'ਚ ਵੱਜਿਆ, ਰਾਖ ਜਿੱਡਾ ਰਹਿ ਗਿਆ, ਧਰਤੀ ਤੇ ਡਿੱਗਿਆ ਦੈੜ ਕਰਕੇ, ਇੰਨਾ ਕੁ ਰਹਿ ਗਿਆ। ਇਹ ਸਰੀਰ 'ਚ ਜਾਨ ਸਰੀਰ 'ਚ ਨਹੀਂ ਹੈ, ਇਹ ਆਤਮਾ ਤੇ ਜੋਤ 'ਚ ਜਾਨ ਹੈ ਜਿਹੜੀ ਸਰੀਰ ਨੂੰ ਵੱਡਾ ਬਣਾਉਂਦੀ ਹੈ, ਉਹ ਕਦੇ ਵੀ ਨਹੀਂ ਮਰਦੀ। ਜੇ ਕਿਤੇ ਰੱਬ ਇਹ ਸੋਝੀ ਦੇਣ ਦਾ ਬੰਦੇ ਨੂੰ ਕਿ ਤੈਨੂੰ ਵਿਧੀ ਦਿੰਨਾ, ਜਾਂ ਤੂੰ ਆਪਣੇ ਮਾਂ ਪਿਓ ਨੂੰ ਗਿਆਨ ਨੂੰ ਮਿਲ ਲਾ, ਤੇ ਬੰਦਾ ਰੋਜ਼ ਹੀ ਆਪਣੇ ਸਰੀਰ ਨੂੰ ਛੱਡ ਕੇ ਤੁਰਿਆ ਫਿਰੇ ਉੱਥੇ। ਪਰ ਉਹ ਦਸਵਾਂ ਦਵਾਰ ਹੈਗਾ ਜਿੱਥੇ ਕੋਈ ਕਿਤੇ ਨਹੀਂ ਗਿਆ, ਇੱਥੇ ਹੀ ਹੈ, ਮਹਿਸੂਸ ਨਹੀਂ ਹੋ ਰਿਹਾ। ਕੁਰਸੀ ਤੁਸੀਂ ਚਲੇ ਜਾਓਗੇ ਨਾ ਤੇ ਖਾਲੀ ਨਹੀਂ ਹੈ। ਮੈਨੂੰ ਤਾਂ ਇਹ ਲੱਗਦਾ ਵੀ ਮੇਰਾ ਪੁੱਤ ਬੈਠਾ ਹੈ ਜਿਹਨੂੰ ਮੈਂ ਪੁੱਤ ਕਿਹਾ। ਇਹ ਸੋਚ ਹੈ ਤੁਹਾਡੀ, ਸਭ ਕੁਛ ਇੱਥੇ ਟਿਕੀ ਹੋਈ ਹੈ, ਕੁਛ ਨਹੀਂ ਹੈ। ਭੁੱਲ ਜਾਂਦੇ ਲੋਕ, ਤੁਸੀਂ ਦੇਖੇ ਹੋਣਗੇ, ਸਕੇ ਭੁੱਲ ਜਾਂਦੇ, ਦੋਸਤ ਭੁੱਲ ਜਾਂਦੇ ਆ। ਮੈਂ ਤਾਂ ਨਹੀਂ ਕਿਸੇ ਨੂੰ ਮਰਦੇ ਦੇਖਿਆ, ਮੈਂ ਤਾਂ ਰਾਂਝਾ ਹੀਰ ਨਾਲ ਨਹੀਂ ਮਰਦਾ ਦੇਖਿਆ। ਇਸ਼ਕ ਪਿਆਰ ਦੀਆਂ ਗੱਲਾਂ ਕਰਦੇ ਲੋਕੀ, ਕੌਣ ਮਰਦਾ ਕਿਸੇ ਨਾਲ? ਨਹੀਂ। ਮੈਂ ਆਪਣੀ ਮਾਂ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ, ਆਪਣੇ ਪਿਤਾ ਜੀ ਨੂੰ। ਮੈਨੂੰ ਐ ਸੀ ਵੀ ਜੇ ਚਲੇ ਗਏ ਮੈਂ ਜੀ ਨਹੀਂ ਪਾਊਂਗਾ, ਮੈਂ ਜਿਉਂਦਾ ਫਿਰ। ਇਹ ਐਵੇਂ ਗੱਲਾਂ ਹੀ ਹੈ, ਝੂਠ, ਮੈਂ ਇਹਨੂੰ ਸੱਚ ਨਹੀਂ ਮੰਨਦਾ। ਜਿਹੜਾ ਗਿਆ ਉਹਦੀ ਰੂਹ ਨੂੰ ਪਤਾ, ਜਿਹਦਾ ਗਿਆ ਉਹਨੂੰ ਪਤਾ, ਭੁੱਲ ਉਹਨਾਂ ਨੇ ਵੀ ਜਾਣਾ।
ਤੁਸੀਂ ਜਿਹੜਾ ਆਪਣਾ ਨਜ਼ਰੀਆ ਸਾਂਝਾ ਸਾਡੇ ਨਾਲ ਕੀਤਾ, ਤੁਹਾਡੀ ਗੱਲ ਨਾਲ ਹੋ ਸਕਦਾ ਕੁਝ ਲੋਕ ਬਹੁਤ ਸਹਿਮਤ ਹੋਣ, ਕੁਝ ਲੋਕ ਕਹਿਣ ਕਿ ਨਹੀਂ ਇਹ ਤਾਂ ਆਪਣੇ ਮਨ ਦੀ ਕਰੀ ਜਾਂਦੇ ਆ, ਅਣਗਹਿਲੀਆਂ ਕਿਤੇ ਹੋਈਆਂ, ਗਲਤੀਆਂ ਕਿਤੇ ਹੋਈਆਂ, ਮੌਤ ਤਾਂ ਹੋਈ ਹੈ।
ਮੈਂ ਮੈਂ ਲੋਕਾਂ ਤੋਂ ਕੀ ਲੈਣਾ, ਮੈਂ ਹੁਣ ਵੀ ਕਹਿ ਕੇ ਹਟਿਆ ਸੀ, Yograj Singh ਤੂੰ ਆਪਣੇ ਨੂੰ ਠੀਕ ਕਰ ਲੈ, ਬਾਕੀ ਛੱਡ ਲੋਕਾਂ ਦੀ ਗੱਲ। ਤਾਂ ਲੋਕਾਂ ਤੋਂ ਕੀ ਕਰਾਉਣਾ? ਮੈਂ ਲੋਕਾਂ ਨੂੰ, ਇਸ ਦੁਨੀਆ ਨੂੰ ਤਿਆਗਤਾ ਹੈ। ਇਹ ਤਾਂ ਪੀਰ ਪੈਗੰਬਰਾਂ ਤੋਂ ਸੂਤ ਨਹੀਂ ਹੋਈ ਤੇ ਮੈਨੂੰ ਪੇਤੂ ਕੀ ਸੂਤ ਨਹੀਂ, ਮੈਂ ਤਾਂ ਆਪ ਨਹੀਂ ਸੂਤ ਹੋਇਆ। ਸੋ ਮੈਂ ਆਪਣੇ ਆਪ ਨੂੰ ਸਵਾਰਨਾ ਬਹੁਤ ਹੈ, ਲੋਕਾਂ ਨੂੰ ਇਹ ਗੱਲ ਛੱਡਣੀ।
ਬਹੁਤ ਸ਼ੁਕਰੀਆ ਜੀ।
ਧੰਨਵਾਦ।